ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਆ ਰਸਗੁੱਲੇ ਬਣਾਉਣੇ ਸਿਖਾਵਾਂਗੇ। ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈ, ਆਪਾਂ ਤੁਹਾਨੂੰ ਦੱਸਦੇ ਹਾਂ। ਬਸ ਦੋ ਚਾਰ ਚੀਜ਼ਾਂ ਤੋਂ ਬਣ ਜਾਣੇ ਨੇ। ਇਹਦੇ ਲਈ ਆਪਾਂ ਨੂੰ ਦੁੱਧ ਆ ਜਿਹੜਾ ਉਹ 1 ਕਿਲੋ ਦੁੱਧ ਲਵਾਂਗੇ ਆਪਾਂ। ਦੁੱਧ ਜਿਹੜਾ ਆਪਣਾ ਫੁੱਲ ਕਰੀਮ ਨਹੀਂ ਹੋਣਾ ਚਾਹੀਦਾ। ਇਹ ਗਾਂ ਦਾ ਦੁੱਧ, ਇਹਦੇ 'ਚ ਫੈਟ ਘੱਟ ਹੁੰਦੀ ਹੈ। ਜੇ ਤੁਸੀਂ ਮੱਝ ਦਾ ਲੈ ਰਹੇ ਹੋ ਤਾਂ ਉਹਨੂੰ ਗਰਮ ਕਰਕੇ ਤੇ ਉਹਦੀ ਠੰਡਾ ਕਰਕੇ ਉਹਨੂੰ ਉਹਦੀ ਮਲਾਈ ਜਿਹੜੀ ਲਾਹ ਲੈਣੀ ਆ। ਤੇ ਆਪਾਂ ਗਾਂ ਦਾ ਹੀ ਦੁੱਧ ਲਿਆ, ਇਹਦੀ ਫੈਟ ਘੱਟ ਹੁੰਦੀ ਆ, ਇਸ ਕਰਕੇ ਆਪਾਂ ਗਾਂ ਦਾ ਦੁੱਧ ਲਿਆ ਆ। ਇਹ ਦੁੱਧ ਨੂੰ ਆਪਾਂ ਗਰਮ ਕਰਨਾ ਜਿਹੜਾ ਰੱਖ ਦੇਵਾਂਗੇ। ਇਹਨੂੰ ਜਦੋਂ ਚੰਗੀ ਤਰ੍ਹਾਂ ਉਬਾਲ ਆ ਗਿਆ, ਉਬਾਲ ਆਉਣ ਤੱਕ ਇਹਨੂੰ ਆਪਾਂ ਰੱਖਣਾ ਆ ਤੇ ਇਹਨੂੰ ਵਿੱਚ ਵਿੱਚ ਦੀ ਆਪਾਂ ਜਿਹੜਾ ਹਿਲਾਉਂਦੇ ਰਹਿਣਾ ਆ। ਇਹਨੂੰ ਫਾੜ ਕੇ ਆਪਾਂ ਇਹਦਾ ਜਿਹੜਾ ਪਨੀਰ ਬਣਾਵਾਂਗੇ। ਪਨੀਰ ਬਣਾਉਣ ਲਈ ਆਪਾਂ ਜਿਹੜਾ ਹੈਗਾ ਚਿੱਟੇ ਸਿਰਕੇ ਦਾ ਇਸਤੇਮਾਲ ਕੀਤਾ ਆ। ਅਗਰ ਤੁਹਾਡੇ ਕੋਲੇ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਦਾ ਰਸ ਵੀ ਹੈ ਜਿਹੜਾ ਉਹ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਵੱਡੇ 2 ਚਮਚਾ ਜਿਹੜੇ ਚਿੱਟੇ ਸਿਰਕੇ ਦੇ ਆਪਾਂ ਪਾ ਦਿਆਂਗੇ। ਇਹ ਵੱਡੇ ਚਮਚ ਨੇ, ਇਹ ਆਪਾਂ 2 ਚਮਚ ਇਹਦੇ ਵਿੱਚ ਸਿਰਕੇ ਦੇ ਆ ਜਿਹੜੇ ਪਾ ਲੈਣੇ ਨੇ। ਇਹਦੇ ਨਾਲ ਦੁੱਧ ਆ ਜਿਹੜਾ ਬਹੁਤ ਛੇਤੀ ਤੇ ਆਸਾਨੀ ਨਾਲ ਫਟ ਜਾਂਦਾ ਵਾ। ਤੇ ਇੱਕ ਚਮਚ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਪਾਣੀ ਦਾ। ਤੇ ਹੁਣ ਇਹ ਸਿਰਕਾ ਜਿਹੜਾ ਆਪਾਂ ਦੁੱਧ ਨੂੰ ਗੈਸ ਬੰਦ ਕਰਕੇ ਤੇ ਠੰਡਾ, ਥੋੜ੍ਹਾ ਜਿਹਾ ਠੰਡਾ ਕਰਕੇ ਉਹਦੇ ਵਿੱਚ ਆਪਾਂ ਇਹ ਜਿਹੜਾ ਸਿਰਕਾ ਆ ਉਹ ਪਾ ਦੇਣਾ ਆ। ਜ਼ਿਆਦਾ ਠੰਡਾ ਨਹੀਂ ਦੁੱਧ ਨੂੰ ਕਰਨਾ, ਥੋੜ੍ਹਾ ਜਿਹਾ ਹੀ ਕਰਨਾ ਆ। ਤੇ ਇਹ ਸਿਰਕਾ ਪਾਉਣ ਤੋਂ ਬਾਅਦ ਆਪਾਂ ਇਹਨੂੰ ਦੁੱਧ ਨੂੰ ਹੌਲੀ ਹੌਲੀ ਹਿਲਾਉਂਦੇ ਹੋਏ ਫਾੜ ਲਵਾਂਗੇ। ਜਿਵੇਂ ਜਿਵੇਂ ਆਪਾਂ ਇਹਨੂੰ ਹਿਲਾਈ ਜਾਵਾਂਗੇ, ਦੁੱਧ ਆ ਜਿਹੜਾ ਆਪਣੇ ਆਪ ਫਟਣਾ ਸ਼ੁਰੂ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਆਪਾਂ ਇਹਦੇ ਵਿੱਚ ਕੜਛੀ ਹੈ ਜਿਹੜੀ ਲਗਾਤਾਰ ਮਾਰੀ ਜਾਂਦੇ ਆ ਤੇ ਇਹ ਦੁੱਧ ਆਪਣਾ ਜਿਹੜਾ ਫਟ ਗਿਆ ਆ, ਪਨੀਰ ਬਣ ਗਿਆ ਆ। ਇਸ ਤਰ੍ਹਾਂ ਜਿਹੜਾ ਪਾਣੀ ਹੁੰਦਾ ਆ ਅਲੱਗ ਹੋ ਜਾਂਦਾ ਤੇ ਜਿਹੜੇ ਦੁੱਧ ਦੀ ਫੈਟ ਦੁੱਧ ਹੁੰਦਾ ਵਾ, ਪਨੀਰ ਬਣ ਜਾਂਦਾ ਹੈ, ਅਲੱਗ ਹੋ ਜਾਂਦਾ ਆ। ਤੇ ਹੁਣ ਆਪਾਂ ਇਹਨੂੰ ਆ ਜਿਹੜਾ ਮਲਮਲ ਦੇ ਕੱਪੜੇ ਦੇ ਨਾਲ ਜਾਂ ਛਾਣਨੀ ਦੇ ਨਾਲ ਆ ਜਿਹੜਾ ਆਪਾਂ ਇਹਨੂੰ ਛਾਣ ਲੈਣਾ ਆ। ਆਪਣੇ ਕੋਲ ਬਰੀਕ ਛਾਣਨੀ ਹੈਗੀ ਆ, ਆਪਾਂ ਇਹ ਡੋਂਗੇ ਉੱਪਰ ਰੱਖ ਲਈ ਤੇ ਇਹਦੇ ਉੱਪਰ ਮਲਮਲ ਦਾ ਜਿਹੜਾ ਕੱਪੜਾ ਆ ਇਹ ਵਿਛਾ ਲਿਆ ਆ। ਤੇ ਹੁਣ ਇਹ ਜਿਹੜਾ ਪਨੀਰ ਆਪਾਂ ਬਣਾਇਆ ਆ, ਫਾੜਿਆ ਆ, ਇਹ ਆਪਾਂ ਇਹਦੇ ਵਿੱਚ ਪੁਣ ਲਵਾਂਗੇ ਤਾਂ ਕਿ ਪਾਣੀ ਆ ਜਿਹੜਾ ਅਲੱਗ ਹੋ ਜਾਵੇ ਤੇ ਪਨੀਰ ਆ ਜਿਹੜਾ ਆਪਣਾ ਇਹ ਅਲੱਗ ਹੋ ਜਾਵੇ। ਇਸ ਤਰ੍ਹਾਂ ਆਪਾਂ ਇਹਨੂੰ ਛਾਣ ਕੇ ਤੇ ਇਹਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਨਿਚੋੜ ਕੇ ਅਲੱਗ ਕਰ ਦਿਆਂਗੇ। ਤੇ ਇਹਨੂੰ ਆਪਾਂ 2-3 ਵਾਰੀ ਆਪਾਂ ਇਹਨੂੰ ਧੋ ਵੀ ਲੈਣਾ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਇਹਦੇ ਵਿੱਚ ਖੱਟਾਪਣ ਆ ਸਾਰਾ ਆਪਣਾ ਨਿਕਲ ਜਾਵੇ। ਆਪਾਂ ਨੂੰ ਪਨੀਰ ਆ ਜਿਹੜਾ ਖੱਟਾ ਨਹੀਂ ਚਾਹੀਦਾ। ਇਹਦਾ ਖੱਟਾਪਣ ਕੱਢਣ ਲਈ ਆਪਾਂ ਇਹਨੂੰ 2-3 ਗਲਾਸ ਪਾਣੀ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਧੋ ਲੈਣਾ ਆ। ਤੇ ਹੁਣ ਇਹਦਾ ਆਪਾਂ ਪਾਣੀ ਆ ਜਿਹੜਾ ਹੱਥਾਂ ਦੇ ਨਾਲ ਨਿਚੋੜ ਦਿਆਂਗੇ ਕੱਪੜੇ ਦੇ ਵਿੱਚੋਂ, ਜਿੰਨਾ ਆਪਾਂ ਨਿਚੋੜ ਸਕਦੇ ਹਾਂ ਓਨਾ ਨਿਚੋੜ ਦਿਆਂਗੇ।
ਦੱਬ ਦੱਬ ਕੇ ਆਪਾਂ ਨਿਚੋੜ ਦੇਣਾ ਹੈ, ਜਿੰਨਾ ਵੀ ਆਪਾਂ ਤੋਂ ਨਿਚੋੜੀਦਾ ਆ। ਤੇ ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਆਪਾਂ ਕਿਸੇ ਤਾਰ ਨਾਲ ਜਾਂ ਜਿੱਦਾਂ ਆਪਾਂ ਟੂਟੀ ਨਾਲ ਬੰਨ੍ਹਿਆ, ਇਸ ਤਰ੍ਹਾਂ ਟੂਟੀ ਨਾਲ ਬੰਨ੍ਹ ਕੇ ਇਹਨੂੰ ਅੱਧਾ ਘੰਟਾ ਇਸੇ ਤਰ੍ਹਾਂ ਛੱਡ ਦੇਣਾ ਆ। ਅੱਧੇ ਘੰਟੇ ਬਾਅਦ ਆਪਾਂ ਇਹ ਪਨੀਰ ਨੂੰ ਇਹਦੇ ਵਿੱਚੋਂ ਕੱਪੜੇ ਚੋਂ ਕੱਢ ਲੈਣਾ ਆ। ਤੁਸੀਂ ਦੇਖ ਸਕਦੇ ਹੋ ਪਨੀਰ ਆਪਣਾ ਜਿਹੜਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆ ਤੇ ਪਾਣੀ ਜਿਹੜਾ ਬਿਲਕੁਲ ਵੀ ਇਹਦੇ ਵਿੱਚ ਹੈ ਨਹੀਂ। ਇਹਨੂੰ ਆਪਾਂ ਇੱਥੇ ਰੱਖ ਲੈਂਦੇ ਹਾਂ ਸੈਲਫ ਤੇ। ਇਹਨੂੰ ਮਸਲਣ ਤੋਂ ਪਹਿਲਾਂ, ਆਪਾਂ ਇਹਨੂੰ ਤਿਆਰ ਕਰਨ ਤੋਂ ਪਹਿਲਾਂ ਜਿਹੜੀ ਚਾਸ਼ਨੀ ਬਣਾਉਣੀ ਆ ਆਪਾਂ ਉਹ ਰੱਖ ਦਿੰਨੇ ਆ ਚਾਸ਼ਨੀ ਬਣਾਉਣ ਲਈ। ਇਹਦੇ ਲਈ ਆਪਾਂ ਇੱਕ ਕੜਾਹੀ ਲਈ ਆ, ਇਹਦੇ ਵਿੱਚ ਇੱਕ ਕੌਲੀ ਆਪਾਂ ਜਿਹੜੀ ਖੰਡ ਦੀ ਆਪਾਂ ਪਾਵਾਂਗੇ। ਮਤਲਬ ਇਹ ਪਾਈਆ ਖੰਡ ਆ, ਜੇ ਆਪਾਂ ਮਿਣਤੀ ਦੇ ਹਿਸਾਬ ਨਾਲ ਲਾਈਏ ਤਾਂ ਪਾਈਆ ਖੰਡ ਹੈ। ਤੇ ਇੱਕ ਕੌਲੀ ਖੰਡ ਦੀ ਲਈ ਹੈ ਤੇ ਆਪਾਂ ਇਹਦੇ ਵਿੱਚ ਜਿਹੜੀਆਂ 5 ਕੌਲੀਆਂ ਪਾਣੀ ਦੀਆਂ ਪਾ ਦੇਣੀਆਂ। ਮਤਲਬ ਜਿੰਨੀ ਆਪਾਂ ਖੰਡ ਲੈਣੀ ਉਸ ਤੋਂ 5 ਗੁਣਾ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਆ, ਤਾਂ ਹੀ ਜਿਹੜੇ ਆਪਣੇ ਰਸਗੁੱਲੇ ਆ ਵਧੀਆ ਬਣਨਗੇ ਤੇ ਚਾਸ਼ਨੀ ਆ ਜਿਹੜੀ ਆਪਣੀ ਪਰਫੈਕਟ ਬਣ ਕੇ ਤਿਆਰ ਹੋਊਗੀ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਤਾਰ ਵਾਲੀ ਦਾ ਕੋਈ ਚੱਕਰ ਨਹੀਂ ਹੁੰਦਾ ਗਾ। ਆਪਾਂ ਚੰਗੀ ਤਰ੍ਹਾਂ ਇਹਨੂੰ ਢੱਕ ਕੇ ਰੱਖ ਦੇਣਾ ਆ ਤੇ ਉਧਰ ਆਪਾਂ ਜਿਹੜਾ ਪਨੀਰ ਹੈ ਉਹਨੂੰ ਆਪਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਇੱਥੇ ਸੈਲਫ ਤੇ ਹੀ ਮਸਲ ਲਵਾਂਗੇ। ਇਹਨੂੰ ਆਪਾਂ ਮਸਲ ਮਸਲ ਕੇ ਮਸਲਣਾ, ਇਹਨੂੰ ਆਪਾਂ ਜਿਹੜੇ ਹੱਥ ਦੀ ਹਥੇਲੀ ਹੁੰਦੀ ਆ ਆਪਣੀ, ਉਹਦੇ ਨਾਲ ਮਸਲਣਾ ਹੈ, ਚੰਗੀ ਤਰ੍ਹਾਂ ਮਸਲ ਦੇਣਾ ਹੈ। ਇਹਦੀ ਚਕਨਾਈ ਹੈ ਜਿਹੜੀ ਖਤਮ ਆਪਾਂ ਕਰ ਦੇਣੀ ਆ, ਸੌਰੀ, ਚਕਨਾਈ ਜਦੋਂ ਚਿਰ ਇਹਦੇ ਚ ਆਉਂਦੀ ਨਹੀਂ, ਆਪਾਂ ਓਨਾ ਚਿਰ ਇਹਨੂੰ ਮਸਲਦੇ ਰਹਿਣਾ ਆ। ਇਹਦੇ ਵਿੱਚ ਕੋਈ ਵੀ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ, ਇਹ ਬਿਲਕੁਲ ਮੁਲਾਇਮ ਤੇ ਸੌਫਟ ਜਿਹਾ ਜਿਹੜਾ ਆਪਣਾ ਇਹ ਬਣ ਕੇ ਤਿਆਰ ਹੋਣਾ ਚਾਹੀਦਾ। ਇਹਨੂੰ ਤਕਰੀਬਨ ਆਪਾਂ 5 ਮਿੰਟ ਲਈ ਇਸੇ ਤਰ੍ਹਾਂ ਹੀ ਮਸਲਦੇ ਰਹਿਣਾ ਆ। ਇਹ ਜਦੋਂ ਮਸਲ ਮਸਲ ਕੇ ਆਪਾਂ ਇਹਨੂੰ ਮਸਲੀ ਗਏ ਇਸੇ ਤਰ੍ਹਾਂ 5 ਮਿੰਟ, ਤਾਂ ਇਹ ਆਪਣੇ ਆਪ ਇੱਕ ਜਗ੍ਹਾ ਤੇ ਇਹ ਇਕੱਠਾ ਹੋਣਾ ਜਿਹੜਾ ਸ਼ੁਰੂ ਹੋ ਜਾਊਗਾ, ਆਪਣੇ ਆਪ ਹੀ ਇਹਦਾ ਪੇੜਾ ਜਿਹੜਾ ਬਣ ਜਾਊਗਾ। ਬਸ ਇਸੇ ਤਰ੍ਹਾਂ ਆਪਾਂ ਇਹਨੂੰ ਮਸਲਦੇ ਰਹਿਣਾ ਆ। ਇਹ ਜਿੰਨਾ ਵਧੀਆ ਆਪਾਂ ਮਸਲਾਂਗੇ ਗੁਲਾਬ ਰਸਗੁੱਲੇ ਜਿਹੜੇ ਆਪਣੇ ਓਨੇ ਹੀ ਵਧੀਆ ਤੇ ਪਰਫੈਕਟ ਬਣ ਕੇ ਜਿਹੜੇ ਆਪਣੇ ਤਿਆਰ ਹੋਣਗੇ। ਇਸ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਸਲ ਲੈਣਾ ਆ, ਪੂਰੇ 5 ਮਿੰਟ ਆਪਾਂ ਇਹਨੂੰ ਮਸਲਣਾ ਆ, ਤਾਂ ਕਿ ਇਹਦੀ ਜਿਹੜਾ ਚਿਕਨਾਹਟ ਜਿਹੀ ਹੁੰਦੀ ਜਿਹੜੀ ਬਾਹਰ ਆ ਜਾਵੇ, ਚੀਕਣਾ ਜਿਹਾ ਹੋ ਜਾਵੇ ਇਹ। ਇਹਨੂੰ ਇਸੇ ਤਰ੍ਹਾਂ ਆਪਾਂ ਮਸਲਦੇ ਰਹਿਣਾ 5 ਮਿੰਟ ਲਈ ਲਗਾਤਾਰ, ਤੇ ਜ਼ਿਆਦਾ ਇਹਦੇ ਤੇ ਜ਼ੋਰ ਨਹੀਂ ਪਾਉਣਾ, ਇਹਨੂੰ ਹਲਕੇ ਹੱਥ ਨਾਲ ਪੋਲਾ ਪੋਲਾ ਹੀ ਮਸਲਾਂਗੇ। ਲਓ ਜੀ, ਇਹ ਦੇਖੋ ਤੁਸੀਂ ਇਕੱਠਾ ਹੋਣਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਇਹ ਇਕੱਠਾ ਹੋਣਾ ਸ਼ੁਰੂ ਹੋਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਇਹ ਜਿਹੜਾ ਵਾ ਪਨੀਰ ਆ ਮਸਲ ਕੇ ਤਿਆਰ ਹੋ ਗਿਆ ਵਾ। ਬਿਲਕੁਲ ਇਸ ਤਰ੍ਹਾਂ ਆਪਾਂ ਇਹਨੂੰ ਬਣਾਉਣਾ ਆ। ਤੇ ਇਹ ਵੇਖ ਲਓ ਪੇੜਾ ਇੱਕ ਆਪਣੇ ਆਪ ਹੀ ਜਿਹੜਾ ਇਕੱਠਾ ਹੋ ਰਿਹਾ ਆ।
ਤੇ ਇੱਕ ਇਹਦੀ ਹੋਰ ਨਿਸ਼ਾਨੀ ਆ, ਇਹ ਜਦੋਂ ਹੱਥਾਂ ਮਤਲਬ ਪਨੀਰ ਆਪਣਾ ਚੰਗੀ ਤਰ੍ਹਾਂ ਮਸਲਿਆ ਗਿਆ ਤਾਂ ਇਹਦਾ ਜਿਹੜੀ ਚਿਕਨਾਹਟ ਆ, ਘਿਓ ਹੁੰਦਾ ਆ, ਉਹ ਆਪਣੇ ਹੱਥਾਂ ਦੇ ਉੱਪਰ ਇਸ ਤਰ੍ਹਾਂ ਲੱਗ ਜਾਵੇਗਾ। ਹੁਣ ਆਪਾਂ ਇਹਦੇ ਜਿਹੜੇ ਆ ਪੇੜੇ ਬਣਾ ਕੇ ਤਿਆਰ ਕਰਾਂਗੇ। ਜਿੱਡੇ ਜਿੱਡੇ ਤੁਸੀਂ ਬਣਾਉਣੇ ਆ ਰਸਗੁੱਲੇ, ਓਡੇ ਓਡੇ ਇਹਦੇ ਪੇੜੇ ਬਣਾ ਕੇ ਜਿਹੜੇ ਤਿਆਰ ਕਰ ਲੈਣੇ ਆ। ਪੇੜੇ ਬਣਾਉਣ ਵੇਲੇ ਤੁਸੀਂ ਇੱਕ ਗੱਲ ਦਾ ਖਿਆਲ ਰੱਖਣਾ ਆ ਕਿ ਇਹਨਾਂ ਪੇੜਿਆਂ ਦੇ ਵਿੱਚ ਬਿਲਕੁਲ ਵੀ ਤਰੇੜ, ਕਰੈਕਸ ਨਹੀਂ ਹੋਣੇ ਚਾਹੀਦੇ, ਤਰੇੜਾਂ ਨਹੀਂ ਹੋਣੀਆਂ ਚਾਹੀਦੀਆਂ। ਬਿਲਕੁਲ ਸਹੀ ਸੌਫਟ ਤੇ ਪਰਫੈਕਟ ਪੇੜੇ ਹੋਣੇ ਚਾਹੀਦੇ ਨੇ। ਗੋਲ ਗੋਲ ਮਟੋਲ ਜਿੱਦਾਂ ਵੀ ਤੁਸੀਂ ਬਣਾਉਣੇ ਚਾਹੁੰਦੇ ਹੋ, ਉਸ ਤਰ੍ਹਾਂ ਸ਼ੇਪ ਦੇ ਲੈਣੀ ਆ, ਪਰ ਇਹਨਾਂ ਦੇ ਵਿੱਚ ਜਿਹੜੇ ਕਰੈਕਸ ਆ, ਤਰੇੜਾਂ ਨੇ, ਉਹ ਨਹੀਂ ਆਉਣੀਆਂ ਚਾਹੀਦੀਆਂ। ਬਸ ਇਹਦਾ ਧਿਆਨ ਰੱਖਣਾ ਆ, ਤਾਂ ਹੀ ਆਪਣੇ ਰਸਗੁੱਲੇ ਜਿਹੜੇ ਪਰਫੈਕਟ ਬਣ ਕੇ ਤਿਆਰ ਹੋਣਗੇ। ਜੇ ਆਪਾਂ ਤਰੇੜਾਂ ਪੈ ਗਈਆਂ ਤਾਂ ਫਿਰ ਇਹ ਜਿਹੜੇ ਆ ਚਾਸ਼ਨੀ ਦੇ ਵਿੱਚ ਹੀ ਜਿਹੜੇ ਆ ਖਿੱਲਰ ਜਾਣਗੇ। ਇਸ ਤਰ੍ਹਾਂ ਆਪਾਂ ਇਹ ਸਾਰੇ ਬਣਾ ਕੇ ਰਸਗੁੱਲੇ ਜਿਹੜੇ ਤਿਆਰ ਕਰ ਲੈਣੇ ਆ। ਇਹ ਜਿਹੜੇ ਆਪਣੇ 1 ਕਿੱਲੋ ਦੁੱਧ ਤੋਂ ਆਪਣੇ ਜਿਹੜੇ 6 ਰਸਗੁੱਲੇ ਬਣ ਗਏ ਨੇ। ਆਪਾਂ ਇਹ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਹੀ ਬਣਾਏ ਨੇ। ਇਹ ਆਪਣੇ ਜਿਹੜੇ 6 ਰਸਗੁੱਲੇ ਆ ਬਣ ਕੇ ਬਿਲਕੁਲ ਤਿਆਰ ਨੇ, ਤੁਸੀਂ ਦੇਖ ਸਕਦੇ ਹੋ। ਤੁਸੀਂ ਛੋਟੇ ਵੀ ਬਣਾ ਸਕਦੇ ਹੋ, ਜਿੱਡੇ ਆਪਾਂ ਬਣਾਵਾਂਗੇ ਉਸ ਤੋਂ ਇਹ ਡਬਲ ਹੋ ਜਾਣੇ ਆ ਫੁੱਲ ਕੇ। ਤੇ ਇਹਦੇ ਆਪਾਂ ਲਈ ਇਹ ਹੁਣ ਆਪਾਂ ਇੱਕ ਚਮਚਾ ਆਪਾਂ ਮੈਦੇ ਦਾ ਲਿਆ ਆ ਤੇ ਇਹਨੂੰ ਜਿਹੜਾ ਚੰਗੀ ਤਰ੍ਹਾਂ ਆਪਾਂ ਘੋਲ ਲੈਣਾ ਆ ਪਾਣੀ ਦੇ ਵਿੱਚ, ਕਿਉਂਕਿ ਆਪਾਂ ਨੂੰ ਇਹਦੇ ਵਿੱਚ ਝੱਗ ਬਣਾਉਣੀ ਆ। ਜਿਹੜੇ ਆਪਣੇ ਹਲਵਾਈ ਬਣਾਉਂਦੇ ਆ ਤਾਂ ਉਹ ਇਹਦੇ ਵਿੱਚ ਰੀਠੇ ਦੀ ਵਰਤੋਂ ਕਰਦੇ ਹੁੰਦੇ ਆ ਝੱਗ ਬਣਾਉਣ ਲਈ, ਤਾਂ ਆਪਾਂ ਜਿਹੜੀ ਇਹਦੇ ਵਿੱਚ ਆ ਇਹ ਮੈਦੇ ਦੀ ਬਣਾਵਾਂਗੇ ਝੱਗ। ਮੈਦੇ ਨਾਲ ਝੱਗ ਬਹੁਤ ਵਧੀਆ ਬਣਦੀ ਹੈ, ਉਹੀ ਕੰਮ ਕਰਦਾ ਝੱਗ ਬਣਾਉਣ ਦਾ ਹੀ। ਝੱਗ ਦੇ ਵਿੱਚ ਜਿਹੜੇ ਰਸਗੁੱਲੇ ਪਰਫੈਕਟ ਬਣਨਗੇ। ਸੋ ਆਪਾਂ ਇਹ ਚੰਗੀ ਤਰ੍ਹਾਂ ਮੈਦਾ ਜਿਹੜਾ ਘੋਲ ਲੈਣਾ ਆ। ਇਹਦੇ ਵਿੱਚ ਜਿਹੜੀਆਂ ਗੁਠਲੀਆਂ ਨਹੀਂ ਰਹਿਣੀਆਂ ਚਾਹੀਦੀਆਂ। ਚੰਗੀ ਤਰ੍ਹਾਂ ਇਹਨੂੰ ਘੋਲ ਲੈਣਾ ਆ ਆਪਾਂ ਇਹਨੂੰ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਚਾਸ਼ਣੀ ਬਣਾਈ ਸੀ, ਉਹ ਆਪਣੀ ਬਣ ਗਈ ਹੈ, ਉੱਬਲ ਰਹੀ ਆ। ਹੁਣ ਇਹਦੇ ਵਿੱਚ ਆਪਾਂ ਇਹ 2 ਚਮਚ ਆ ਜਿਹੜੇ ਮੈਦੇ ਦੇ ਘੋਲ ਦੇ ਆ ਪਾ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਰਸਗੁੱਲੇ ਆ ਇਹਨਾਂ ਨੂੰ ਛੱਡ ਦੇਵਾਂਗੇ। ਰਸਗੁੱਲਿਆਂ ਨੂੰ ਜਿੰਨੇ ਵੀ ਤੁਸੀਂ ਬਣਾਏ ਨੇ ਰਸਗੁੱਲੇ, ਓਨੇ ਤੁਸੀਂ ਇਹਦੇ ਵਿੱਚ ਸਾਰੇ ਇਕੱਠੇ ਹੀ ਛੱਡ ਦੇਣੇ ਆ। ਆਪਾਂ 6 ਬਣਾਏ ਆ ਤੇ 6 ਹੀ ਆਪਾਂ ਇਕੱਠੇ ਹੀ ਵਿੱਚ ਛੱਡਤੇ ਆ। ਤੇ ਹੁਣ ਇਹਦਾ ਲਗਾ ਦਾਂਗੇ 5 ਮਿੰਟ ਲਈ ਢੱਕਣ। 5 ਮਿੰਟ ਬਾਅਦ ਆਪਾਂ ਇਹਨਾਂ ਨੂੰ ਚੈੱਕ ਕਰਿਆ ਵਾ ਕਰਦੇ ਆ ਤੇ ਮਾੜਾ ਮਾੜਾ ਇਹਨਾਂ ਨੂੰ ਹਿਲਾ ਦਿੰਨੇ ਆ, ਤਾਂ ਕਿ ਜਿਹੜੇ ਇਹਨਾਂ ਦੀ ਮਿਠਾਸ ਆ, ਚਾਸ਼ਣੀ ਆ ਜਿਹੜੀ ਇਹਨਾਂ ਦੇ ਚੰਗੀ ਤਰ੍ਹਾਂ ਇਹਨਾਂ ਦੇ ਅੰਦਰ ਤੱਕ ਚਲੀ ਜਾਵੇ ਤੇ ਆਪਣੇ ਵਧੀਆ ਬਣ ਕੇ ਤਿਆਰ ਹੋਣ। ਤੇ 5 ਮਿੰਟ ਫੇਰ ਇਹਨਾਂ ਨੂੰ ਆਪਾਂ ਢੱਕਣ ਲਾ ਕੇ ਇਸੇ ਤਰ੍ਹਾਂ ਹੀ ਪਕਾਵਾਂਗੇ। ਤੇ 5 ਮਿੰਟ ਬਾਅਦ ਇਹਨੂੰ ਫੇਰ ਆਪਾਂ ਜਿਹੜਾ ਚੈੱਕ ਕਰ ਲੈਣਾ ਆ।
ਚੈੱਕ ਤਾਂ ਕਰਨਾ ਹੈ ਤਾਂ ਕਿ ਆਪਾਂ ਨੂੰ ਪਤਾ ਲੱਗਦਾ ਰਹੇ ਵੀ ਆਪਣੇ ਪਰਫੈਕਟ ਬਣੇ ਆ। ਦੇਖੋ, 5 ਮਿੰਟ ਬਾਅਦ ਆਪਾਂ ਦੇਖੋ ਝੱਗ ਬਣ ਗਈ ਨਾ, ਉਹਦੇ ਨਾਲ ਜਿਹੜਾ ਆਪਾਂ ਪਾਇਆ ਵਾ ਮੈਦਾ, ਉਹਦੇ ਨਾਲ ਝੱਗ ਬਣਦੀ ਆ। ਤੇ ਹੁਣ ਫਿਰ ਆਪਾਂ ਇਹਨਾਂ ਨੂੰ ਇੱਕ ਵਾਰ ਜਿਹੜਾ ਚੈੱਕ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਰਸਗੁੱਲੇ ਆਪਣੇ ਫੁੱਲ ਕੇ ਕਿੰਨੇ ਵੱਡੇ ਹੋ ਗਏ ਨੇ, ਮਤਲਬ ਡਬਲ ਹੋ ਜਾਂਦਾ ਸਾਈਜ਼ ਜਦੋਂ ਇਹਨਾਂ ਨੂੰ ਆਪਾਂ ਚਾਹਣੀ ਦੇ ਵਿੱਚ ਉਬਾਲਦੇ ਹਾਂ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਹੁਣ ਢੱਕਣ ਚੱਕ ਕੇ 5 ਮਿੰਟ ਲਈ ਹੋਰ ਉਬਾਲਾਂਗੇ ਬਿਨਾਂ ਢੱਕਣ ਲਗਾਏ ਤੋਂ। ਮਤਲਬ ਇਹ 15 ਮਿੰਟ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਪਕਾਉਣਾ ਆ। 10 ਮਿੰਟ ਇਹਨਾਂ ਨੂੰ ਢੱਕਣ ਲਾ ਕੇ ਪਕਾਉਣਾ ਆ ਤੇ 5 ਮਿੰਟ ਇਹਨਾਂ ਨੂੰ ਬਿਨਾਂ ਢੱਕਣ ਤੋਂ ਪਕਾਉਣਾ ਆ। ਤੇ ਜੇ ਤੁਹਾਨੂੰ ਲੱਗੇ ਵੀ ਪਾਣੀ ਤੁਹਾਡਾ ਘੱਟ ਘੱਟ ਆ, ਤਾਂ ਤੁਸੀਂ ਗਰਮ ਪਾਣੀ ਕਰਕੇ ਇਹਦੇ ਵਿੱਚ ਪਾਉਣਾ ਆ ਤੇ ਸਾਈਡ ਦੇ ਉੱਪਰ ਦੀ ਕੜਛੀ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਜਿਹੜਾ ਪਾਉਣਾ ਆ। ਇਹ ਵਿਚਾਲੇ ਕਰਕੇ ਪਾਣੀ ਨਹੀਂ ਪਾਉਣਾ, ਸਾਈਡ ਤੋਂ ਦੀ ਨਾਲ ਥੋੜ੍ਹਾ ਥੋੜ੍ਹਾ ਕਰਕੇ ਕੜਛੀ ਦੇ ਨਾਲ ਗਰਮ ਕਰਕੇ ਪਾਣੀ ਪਾਉਣਾ ਜੇ ਘੱਟ ਜਾਵੇ, ਪਰ ਘੱਟ ਨਹੀਂ ਹੁੰਦਾ ਕਿਉਂਕਿ ਆਪਾਂ ਮਿਣ ਕੇ ਪਾਣੀ ਪੂਰਾ ਪਾਇਆ ਆ। ਤੇ ਰਸਗੁੱਲੇ ਜਿਹੜੇ ਆਪਣੇ ਬਣ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚੋਂ ਕੜਾਹੀ ਵਿੱਚੋਂ ਡੋਂਗੇ ਵਿੱਚ ਕੱਢ ਲੈਂਦੇ ਆ। ਰਸਗੁੱਲੇ ਜਿਹੜੇ ਆਪਣੇ ਬਣ ਕੇ ਬਹੁਤ ਵਧੀਆ ਤਿਆਰ ਹੋਏ ਆ ਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ।